ਜਿਹੜਾ ਨਸ਼ਾ ਵਾ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਕਾਰੋਬਾਰ ਦੇਵਾਂਗੇ, ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ ਜਾ ਰਹੀਆਂ। ਵੱਡੇ ਮਗਰਮੱਛ ਜਿਹੜੇ ਆ, ਉਹਨਾਂ ਵੱਲ ਨੂੰ ਕੋਈ ਹੱਥ ਨਹੀਂ ਪਾ ਰਿਹਾ। ਇਸ ਕਰਕੇ ਜਿਹੜੀ ਆ ਜਾਗਰੂਕਤਾ ਰੈਲੀ ਕੀਤੀ ਗਈ ਆ, ਕਿਉਂਕਿ ਜੇ ਸਰਕਾਰ ਤੇ ਕੋਈ ਆਸ ਲਾਊਗਾ, ਸਰਕਾਰ ਵੱਲੋਂ ਤੇ ਬਿਲਕੁਲ ਹੀ ਕੰਮ ਖਰਾਬ ਆ। ਅਸੀਂ ਤਾਂ ਕਰਕੇ ਸਾਰੇ ਲੋਕਾਂ ਨੂੰ ਇੱਥੇ ਇਕੱਠਾ ਕੀਤਾ ਵਾ ਕਿ ਤੁਸੀਂ ਆਪ ਹੰਬਲਾ ਮਾਰੋ, ਆਪ ਆਪਣੇ ਘਰਾਂ ਨੂੰ ਬਚਾਓ।
ਕੀ ਲੱਗਦਾ ਸਹੋਤਾ ਸਾਹਿਬ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਜਿਹੜਾ ਕਿ ਸਿਕਿਉਰਿਟੀ ਸਰਕਾਰਾਂ ਨੂੰ ਦੇਣੀ ਚਾਹੀਦੀ ਸੀ, ਅਸੀਂ ਦੇਖਿਆ ਵੀ ਬਾਬਾ ਜਿਹੜੇ ਕਿ ਮੇਜਰ ਸਿੰਘ ਸੋਢੀ, ਉਹਨਾਂ ਵੱਲੋਂ ਜਿਹੜੀ ਸਿਕਿਉਰਿਟੀ ਦਿੱਤੀ ਗਈ ਹੈ, ਦੋ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਲਾ ਦਿੱਤੀਆਂ ਗਈਆਂ। ਕੀ ਲੱਗਦਾ ਵੀ ਹੁਣ ਉਸ ਦੁਕਾਨ ਵੱਲ ਕੋਈ ਮੂੰਹ ਕਰੂਗਾ ਵੀ?
ਵੀ ਜਿੱਥੇ ਗੁੰਡਾ ਅਨਸਰ ਬੇਖੌਫ ਹੋ ਕੇ ਲੋਕਾਂ ਕੋਲ ਫਿਰੌਤੀ ਮੰਗਦੇ ਆ, ਉਹਨਾਂ ਦੀ ਜੇਕਰ ਗੁੰਡਾ ਅਨਸਰ ਡਰਦੇ ਆ ਤੇ ਬਾਬਾ ਮੇਜਰ ਸਿੰਘ ਸੋਢੀ ਕੋਲੋਂ ਡਰਦੇ ਆ।
ਸਹੋਤਾ ਸਾਹਿਬ, ਅਸੀਂ ਦੇਖਿਆ ਸਰਕਾਰ ਤਾਂ ਕਹਿ ਰਹੀ ਹੈ ਵੀ ਇਕੱਤੀ ਮਈ ਤੱਕ ਨਸ਼ਾ ਖਤਮ ਕਰ ਦਿੱਤਾ ਜਾਊਗਾ, ਡੈੱਡ ਲਾਈਨ ਦਿੱਤੀ ਗਈ ਆ। ਕੀ ਲੱਗਦਾ ਵਾਕਈ ਨਸ਼ਾ ਪੰਜਾਬ 'ਚ ਖਤਮ ਹੋ ਗਿਆ ਵਾ?
ਪੰਜਾਬ ਸਰਕਾਰ ਲੋਕਾਂ ਨੂੰ ਗੁੰਮਰਾਹ ਨਾ ਕਰੇ। ਅੱਜ ਨਸ਼ਾ ਵੱਡੀ ਤਾਦਾਦ 'ਚ ਵਿਕ ਰਿਹਾ ਔਰ ਮਹਿੰਗਾ ਵਿਕ ਰਿਹਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੱਥ ਖੜੇ ਕਰ ਦੇਣ ਤੇ ਅਸੀਂ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਦੋ ਚਾਰ ਆਪਣੇ ਜਥੇਬੰਦੀ ਦੇ ਨਿਹੰਗ ਸਿੰਘ ਖੜੇ ਕੀਤੇ ਜਾਣ ਤਾਂ ਜੋ ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾ ਸਕੇ। ਉੱਥੋਂ ਦੇ ਵੋਟਰਾਂ ਨੂੰ ਅਪੀਲ ਕਰਦਾ ਵੀ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ, ਤਾਂ ਜੋ ਸਾਢੇ ਬਾਰਾਂ ਪਰਸੈਂਟ ਤੋਂ ਜਿਹੜਾ ਇਹ ਅਣਗੌਲਿਆਂ ਕਰ ਰਹੇ ਆ, ਇਹਨਾਂ ਨੂੰ ਜਵਾਬ ਵੀਹ ਸੌ ਸਤਾਈ ਤੋਂ ਪਹਿਲਾਂ ਹਲਕਾ ਵਿਧਾਨ ਸਭਾ ਲੁਧਿਆਣਾ ਦੀ ਪੱਛਮੀ ਚੋਂ ਮਿਲ ਸਕੇ।
ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਨਸ਼ਿਆਂ ਖਿਲਾਫ ਜਿਹੜਾ ਕਿ ਯੁੱਧ ਜਿਹੜਾ ਸ਼ੁਰੂ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਅਤੇ ਉਸ ਤੋਂ ਬਾਅਦ ਅੱਜ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੇ ਕਿ ਮੇ- ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਵੱਲੋਂ ਜਿਹੜੇ ਕਿ ਵੱਡੀ ਜਿਹੜੀ ਇੱਕ ਰੈਲੀ ਕੀਤੀ ਗਈ ਹੈ ਨਸ਼ਿਆਂ ਵਿਰੁੱਧ, ਤੁਸੀਂ ਦੇਖ ਸਕਦੇ ਹੋ, ਅਤੇ ਇਸ ਵਿੱਚ ਵੱਖ-ਵੱਖ ਜਿਹੜੇ ਕਿ ਅ, ਜਥੇਬੰਦੀਆਂ ਦੇ ਜਿਹੜੇ ਆਗੂ ਪਹੁੰਚੇ ਨੇ। ਕਮਲ ਸਹੋਤਾ ਵੀ ਸਾਡੇ ਨਾਲ ਹੈ, ਜਿਹੜੇ ਕਿ ਬਾਬਾ ਸਾਹਿਬ ਅੰਬੇਦਕਰ ਤੋਂ ਹਮੇਸ਼ਾ ਹੀ ਜਿਹੜੇ ਕਿ ਨਸ਼ਿਆਂ ਵਿਰੁੱਧ ਜਿਹੜਾ ਰੈਲੀ ਕਰਦੇ ਨੇ, ਲੋਕਾਂ ਦੇ ਨਾਲ ਜਾਗਰੂਕ ਹੁੰਦੇ ਨੇ। ਅ, ਕਮਲ ਸਹੋਤੇ ਦਾ ਵੱਡਾ ਸਹਿਯੋਗ ਆ। ਕਮਲ ਸਿੰਘ ਸਹੋਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਅਸੀਂ ਦੇਖਿਆ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ, ਚਾਹੇ ਉਹ ਧਾਰਮਿਕ ਜਥੇਬੰਦੀ ਆ, ਚਾਹੇ ਉਹ ਪੋਲੀਟੀਕਲ ਜਥੇਬੰਦੀ ਆ, ਹਰ ਇੱਕ ਪਾਰਟੀ ਦੇ ਨੁਮਾਇੰਦੇ ਪਹੁੰਚੇ ਨੇ, ਨਸ਼ਿਆਂ ਖਿਲਾਫ ਯੁੱਧ ਜਿਹੜੀ ਆ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਅੱਜ ਹਲਕਾ ਜੰਡਿਆਲਾ ਦੇ ਵਿੱਚ ਚੌਹਾਨ ਕੈਂਸ- ਕੈਸਲ ਕੈਂਸਲ ਪੈਲਸ ਦੇ ਵਿੱਚ ਸਾਡੇ ਕੌਮ ਦੇ ਮਹਾਨ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਮੁਖੀ ਦਸ਼ਮੇਸ਼ ਤਰਨਾ ਦਲ ਅਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਵੱਲੋਂ ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਇੱਕ ਪੈਲਸ ਦੇ ਵਿੱਚ ਇਕੱਠਿਆਂ ਕਰਕੇ ਲੋਕਾਂ ਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ। ਉਸ ਦੇ ਵਿੱਚ ਦਾਸ ਨੂੰ ਵੀ ਆਉਣ ਦਾ ਮੌਕਾ ਮਿਲਿਆ। ਅੱਜ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਉਸ ਮੁਹਿੰਮ ਦਾ ਅੱਜ ਪੰਜਾਬ 'ਚ ਤੁਸੀਂ ਦੇਖਦੇ ਜੋ ਵੀ ਲੋਕਾਂ 'ਚ ਬਹੁਤ ਵੱਡਾ ਅਸਰ ਨਹੀਂ ਪੈ ਰਿਹਾ। ਅੱਜ ਉਸੇ ਮੁਤਾਬਕ ਸਾਡੇ ਕੌਮ ਦੇ ਮਹਾਨ ਰਹਿਬਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ। ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅੱਜ ਪ੍ਰੋਗਰਾਮ ਕੀਤਾ ਆ, ਉਹਦੇ ਅਸੀਂ ਬਿਲਕੁਲ ਇਸ ਜਥੇਬੰਦੀ ਦੇ ਨਾਲ ਆ।
ਪਰ ਸੋਤਾ ਸਾਹਿਬ, ਅਸੀਂ ਦੇਖਿਆ ਸਰਕਾਰ ਤਾਂ ਕਹਿ ਰਹੀ ਹੈ ਵੀ ਇਕੱਤੀ ਮਈ ਤੱਕ ਨਸ਼ਾ ਖਤਮ ਕਰ ਦਿੱਤਾ ਜਾਊਗਾ, ਡੈੱਡ ਲਾਈਨ ਦਿੱਤੀ ਗਈ ਆ। ਕੀ ਲੱਗਦਾ ਅੱਜ ਬਾਰਾਂ ਜੂਨ ਹੋ ਗਈ ਆ, ਕੀ ਲੱਗਦਾ ਵਾਕਈ ਨਸ਼ਾ ਪੰਜਾਬ 'ਚ ਖਤਮ ਹੋ ਗਿਆ ਵਾ?
ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੁਹਾਨੂੰ ਪਤਾ ਲੱਗਦਾ ਵੀ ਰੋਜ਼ ਅੱਜ ਵੀ ਨਸ਼ੇ ਦੀ ਖੇਪ ਕਿਤੇ ਨਾ ਕਿਤੇ ਡੇਢ ਕੁਇੰਟਲ ਬਹੁਤ ਵੱਡੀ ਮਾਤਰਾ ਦੇ ਵਿੱਚ ਪੁਲਿਸ ਫੜ ਰਹੀ ਆ। ਕਿਹੜੀ ਇਕੱਤੀ ਜੂਨ ਤੱਕ, ਇਕੱਤੀ ਮਈ ਤੱਕ ਕਿਹੜੀ ਸਰਕਾਰ ਕਹਿੰਦੀ ਆ ਵੀ ਅਸੀਂ ਨਸ਼ਿਆਂ ਦੀ ਡੈਡਲਾਈਨ ਖਤਮ ਕਰ ਦਿੱਤੀ ਆ? ਅੱਜ ਵੀ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ ਆ, ਅੱਜ ਵੀ ਨਸ਼ਾ ਉਸੇ ਤਰ੍ਹਾਂ ਲੋਕਾਂ, ਗਰੀਬ ਲੋਕਾਂ ਦੀਆਂ ਜਾਨਾਂ ਲੈ ਰਿਹਾ ਆ। ਪੰਜਾਬ ਸਰਕਾਰ ਲੋਕਾਂ ਨੂੰ ਗੁੰਮਰਾਹ ਨਾ ਕਰੇ। ਅੱਜ ਨਸ਼ਾ ਵੱਡੀ ਤਾਦਾਦ 'ਚ ਵਿਕ ਰਿਹਾ ਔਰ ਮਹਿੰਗਾ ਵਿਕ ਰਿਹਾ। ਜੇਕਰ ਪੰਜਾਬ ਸਰਕਾਰ ਚਾਹੁੰਦੀ ਆ ਨਸ਼ੇ ਨੂੰ ਖਤਮ ਕਰਨਾ ਤੇ ਪੰਜਾਬ ਸਰਕਾਰ ਨੌਜਵਾਨਾਂ ਨੂੰ ਨੌਕਰੀਆਂ ਦੇਵੇ। ਨੌਕਰੀਆਂ ਦੇਣ ਨਾਲ ਬੇਰੁਜ਼ਗਾਰੀ ਖਤਮ ਹੋਏਗੀ, ਬੇਰੁਜ਼ਗਾਰੀ ਖਤਮ ਹੋਣ ਨਾਲ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਏਗਾ।
ਪਰ ਅਸੀਂ ਦੇਖਿਆ ਵੀ ਖਾਸ ਕਰਕੇ ਜਿਹੜੇ ਪੂਰੇ ਪੰਜਾਬ ਦੇ ਵਿਧਾਇਕ ਨੇ, ਚਾਹੇ ਬਾਨਵੇਂ ਵਿਧਾਇਕ ਨੇ, ਆਪਾਂ ਆਪਣੇ ਹਲਕੇ ਵਿੱਚ, ਆਪਣੇ ਆਪਣੇ ਇਲਾਕੇ ਵਿੱਚ ਜਾ ਕੇ ਉਹ ਲੋਕਾਂ ਦੇ ਨਾਲ ਨਸ਼ਿਆਂ ਵਾਲਾ ਜਿਹੜੇ ਯੁੱਧ ਆ ਉਹ ਰੈਲੀ ਕੀਤੀ ਜਾ ਰਹੀ ਆ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਤੁਸੀਂ ਕਹਿ ਰਹੇ ਹੋ ਵੀ ਸਰਕਾਰ ਜਿਹੜੀ ਫੇਲ ਹੈ ਨਸ਼ਿਆਂ ਦੇ ਮਾਮਲੇ 'ਚ।
ਅੱਜ ਜੇਕਰ ਪੰਜਾਬ ਸਰਕਾਰ ਦੇ ਹਰ ਵਿਧਾਨ ਸਭਾ ਦੇ ਆਗੂ ਸਾਹਿਬਾਨ ਪਿੰਡਾਂ ਦੇ ਵਿੱਚ ਨਸ਼ਿਆਂ ਵਿਰੁੱਧ ਜਾਗਰੂਕ ਰੈਲੀ ਕਰ ਰਹੇ ਆ, ਉਸ ਰੈਲੀਆਂ ਦੇ ਵਿੱਚ ਸੌ ਤੋਂ ਡੇਢ ਸੌ ਲੋਕ ਤੁਹਾਨੂੰ ਦਿਸਣਗੇ। ਅੱਜ ਜਿਹੜੀ ਜਥੇਬੰਦੀ ਵੱਲੋਂ ਨਸ਼ੇ ਵਿਰੁੱਧ ਰੈਲੀ ਕੀਤੀ ਗਈ ਆ, ਇੱਥੇ ਤੁਹਾਨੂੰ ਹਜ਼ਾਰਾਂ ਦੀ ਗਿਣਤੀ 'ਚ ਲੋਕ ਮਿਲੇ ਆ, ਜਿਹੜੇ ਕਿ ਆਪਣੇ ਕਿਰਾਇਆਂ ਦੇ ਨਾਲ ਆਪਣੇ ਪੈਸੇ ਖਰਚ ਕੇ ਪਹੁੰਚੇ ਆ। ਇਹ ਲੋਕ ਚਾਹੁੰਦੇ ਆ ਵੀ ਸਾਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਜਾਵੇ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਗਰੀਬ ਲੋਕ ਨਸ਼ਿਆਂ ਦੇ ਆਦੀ ਹੋ ਕੇ ਨਸ਼ੇ ਨੂੰ ਅਪਣਾ ਰਹੇ ਆ, ਜੇਕਰ ਪੰਜਾਬ ਸਰਕਾਰ ਦੀ ਪੁਲਿਸ ਉਹਨਾਂ ਤੇ ਪਰਚੇ ਨਜਾਇਜ਼ ਨਾ ਕਰੇ, ਉਹਨਾਂ ਲਈ ਨਸ਼ਾ ਛਡਾਊ ਕੇਂਦਰ ਦਾ ਚੰਗਾ ਪ੍ਰਬੰਧ ਕਰੇ, ਇਹਨਾਂ ਨੂੰ ਨਸ਼ਾ ਛਡਾ ਕੇ ਇਹਨਾਂ ਦੀ ਸਿਹਤ ਨੂੰ ਤੰਦਰੁਸਤ ਕਰਨ ਦਾ ਉਪਰਾਲਾ ਕਰੇ।
ਬਿਲਕੁਲ, ਤੁਸੀਂ ਗੱਲ ਕੀਤੀ ਹੈ ਪੰਜਾਬ ਪੁਲਿਸ ਦੀ ਗੱਲ ਕੀਤੀ ਹੈ। ਸਾਡੇ ਜਿਹੜੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੇ, ਉਹਨਾਂ ਨੇ ਹਰ ਇੱਕ ਹਲਕੇ ਦੇ ਹਰ ਇੱਕ ਇਲਾਕੇ ਦੇ ਐਸਐਚਓ ਸਾਹਿਬ ਨੂੰ ਇੱਕ ਡਿਊਟੀ ਲਗਾ ਦਿੱਤੀ ਗਈ ਹੈ ਵੀ ਜਿਹੜਾ ਵੀ ਹਲਕੇ ਤੁਹਾਡੇ ਇਲਾਕੇ 'ਚ ਕੋਈ ਨਸ਼ਾ ਕਰਦਾ, ਉਸ ਨੂੰ ਐਸਐਚਓ ਗੋਦ ਲਵੇਗਾ ਅਤੇ ਉਸ ਨੂੰ ਜਿਹੜਾ ਨਸ਼ਾ ਛਡਾਓ ਕੇਂਦਰ ਵਿੱਚ ਜਮ੍ਹਾਂ ਕਰਾ ਕੇ ਆਏਗਾ। ਕਿਸ ਤਰ੍ਹਾਂ ਦੀ ਉਹਦੀ ਚੀਜ਼ ਨੂੰ?
ਅੱਜ ਆਏ ਦਿਨ ਮੇਰੇ ਕੋਲ ਲੋਕਾਂ ਦਾ ਜਿਹੜਾ ਹਜ਼ੂਮ ਪਹੁੰਚ ਰਿਹਾ, ਆਏ ਦਿਨ ਹਰ ਪਿੰਡ ਦੇ ਵਿੱਚ ਜਿਹੜਾ ਨੌਜਵਾਨ ਨਸ਼ਾ ਪੀਂਦਾ, ਪੁਲਿਸ ਪ੍ਰਸ਼ਾਸਨ ਚੱਕ ਕੇ ਉੱਤੇ ਪਰਚਾ ਨਜਾਇਜ਼ ਕਰ ਰਿਹਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਆਪਾਂ ਧੱਕੇਸ਼ਾਹੀ ਨਾ ਕਰੀਏ, ਜਿਹੜੇ ਨਸ਼ਾ ਪੀਂਦੇ ਆ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਲੈ ਕੇ ਜਾਈਏ, ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਤੰਦਰੁਸਤ ਕਰੀਏ। ਜਿਹੜੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਸੁੱਟ ਕੇ ਨਸ਼ੇ ਦੀ ਚੇਨ ਨੂੰ ਤੋੜਿਆ ਜਾਵੇ।
ਪਰ ਕੀ ਲੱਗਦਾ ਜਿਵੇਂ ਸਰਕਾਰ ਕਹਿ ਰਹੀ ਹੈ ਵੀ ਨਸ਼ੇ ਦਾ ਜਿਹੜਾ ਲੱਕ ਤੋੜਿਆ ਜਾ ਰਿਹਾ, ਆਏ ਦਿਨ ਅਸੀਂ ਦੇਖਿਆ ਵੀ ਭਗਵੰਤ ਮਾਨ ਸਾਹਿਬ ਜਾਂ ਪੰਜਾਬ ਦੇ ਡੀਜੀਪੀ ਸਾਹਿਬ ਅਸੀਂ ਦੇਖਦੇ ਹਾਂ ਆਏ ਦਿਨ ਪ੍ਰੈਸ ਕਾਨਫਰੰਸ ਕਰਦੇ ਨੇ ਵੀ ਵੱਡੀ ਜਿਹੜੀ ਖੇਪ ਫੜੀ ਜਾ ਰਹੀ ਆ। ਤੁਸੀਂ ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇੰਨਾ ਨਸ਼ਾ ਆ ਕਿੱਥੋਂ ਰਿਹਾ ਵਾ? ਅਸੀਂ ਦੇਖਿਆ ਆਏ ਦਿਨ ਹੀ ਪੁਲਿਸ ਲੱਖਾਂ ਦੇ ਹਿਸਾਬ ਨਾਲ, ਜਿਹੜਾ ਕਿ ਕੁਇੰਟਲਾਂ ਦੇ ਹਿਸਾਬ ਨਾਲ ਜਿਹੜਾ ਕਿ ਨਸ਼ਾ ਫੜਦੀ ਆ, ਪਰ ਨਸ਼ਾ ਆਉਂਦਾ ਕਿੱਥੋਂ ਜਿਹੜਾ ਇਹਨਾਂ ਇਹ?
ਅੱਜ ਪੰਜਾਬ ਸਰਕਾਰ ਅਤੇ ਪੰਜਾਬ ਦੇ ਡੀਜੀਪੀ ਸਾਹਿਬ ਰੋਜ਼ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਇਹ ਕਹਿ ਰਹੇ ਆ ਵੀ ਅਸੀਂ ਇਕੱਤੀ ਮਈ ਤੱਕ ਨਸ਼ੇ ਨੂੰ ਸਾਰਾ ਖਤਮ ਕਰ ਦਿੱਤਾ ਸੀ, ਪਰ ਅੱਜ ਵੀ ਬਿਆਨ ਆ, ਹਜ਼ਾਰਾਂ ਕਰੋੜਾਂ ਰੁਪਈਆਂ ਦੀ ਖੇਪ ਜਿਹੜੀ ਆ ਪੰਜਾਬ ਦੀ ਪੁਲਿਸ ਫੜ ਰਹੀ ਆ। ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ, ਨਸ਼ਾ ਪਿੰਡਾਂ 'ਚ ਉਸੇ ਤਰ੍ਹਾਂ ਵਿਕ ਰਿਹਾ ਆ। ਉਸ ਪਿੰਡਾਂ ਦੇ ਮੋਤਬਰਾਂ ਨੂੰ, ਪੰਜਾਬ ਪੁਲਿਸ ਚੌਕੀ ਇੰਚਾਰਜਾਂ ਨੂੰ ਉੱਥੇ ਪੁੱਛੇ ਵੀ ਇਹ ਨਸ਼ਾ ਰੋਜ਼ ਕਿੱਥੋਂ ਆ ਰਿਹਾ ਆ। ਆਏ ਦਿਨ ਪੰਜਾਬ ਦੇ ਲੋਕ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਲੋਕ, ਜਿਹੜੇ ਕਿ ਪਰਿਵਾਰ ਅੱਜ ਉਹਨਾਂ ਦੇ ਮਾਂ-ਬਾਪ ਰੋਂਦੇ ਕਰਲਾਉਂਦੇ ਸਾਡੇ ਕੋਲ ਆਉਂਦੇ ਆ ਵੀ ਸਾਡਾ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ, ਪਰ ਪੁਲਿਸ ਉਸ 'ਤੇ ਨਸ਼ੇ ਦਾ ਧੰਦਾ ਕਰਨ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਰਹੀ ਆ। ਪਰ ਜੇਲ੍ਹਾਂ ਸੁੱਟਣ ਨਾਲ ਉਸ ਨਸ਼ੇੜੀਆਂ ਨੂੰ ਉੱਥੇ ਇਲਾਜ ਨਹੀਂ ਮਿਲਣਾ। ਜੇਕਰ ਪੰਜਾਬ ਸਰਕਾਰ ਲੋਕਾਂ ਦਾ ਭਲਾ ਕਰਨਾ ਚਾਹੁੰਦੀ ਹੈ ਤੇ ਇਹਦਾ ਇਲਾਜ ਕਰਾਵੇ, ਜਿਹੜਾ ਕਿ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਵੇ। ਤੇ ਮੈਂ ਪੰਜਾਬ ਸਰਕਾਰ ਨੂੰ ਔਰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਥਾਣਿਆਂ ਦੇ ਮੁਖੀਆਂ ਨੂੰ ਆਦੇਸ਼ ਦਿੱਤੇ ਜਾਣ ਵੀ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਇਲਾਜ ਕਰਾਓ ਤੇ ਜਿਹੜੇ ਨਸ਼ੇ ਦੇ ਵਪਾਰੀ ਉਹਨਾਂ ਤੇ ਪਰਚਾ ਦਰਜ ਕਰੋ।
ਪਰ ਸਹੋਤਾ ਸਾਹਿਬ, ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਇੱਕ ਜਿਹੜਾ ਨਸ਼ਾ ਛੁਡਾਊ ਕੇਂਦਰ ਖੋਲ੍ਹਣੇ ਹਰ ਇੱਕ ਇਲਾਕੇ ਵਿੱਚ, ਹਰ ਇੱਕ ਪਿੰਡ ਵਿੱਚ, ਉੱਥੇ ਜਾ ਕੇ ਨਸ਼ਾ ਛੁਡਾਊ ਜਿਹੜਾ ਬੱਚਾ ਨਸ਼ਾ ਕਰਦਾ ਉੱਥੇ ਜਾ ਕੇ ਦਾਖਲ ਹੋ ਜੇ ਅਤੇ ਉਹਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਊਗਾ, ਨਸ਼ਾ ਬਿਲਕੁਲ ਫ੍ਰੀ ਛਡਾਇਆ ਜਾਊਗਾ। ਅਤੇ ਖਾਸ ਕਰਕੇ ਜਿਹੜੀ ਗੱਲ ਹੈ ਵੀ ਜਿਹੜੇ ਇੱਕ ਨਸ਼ੇ ਛਡਾਉਣ ਵਾਸਤੇ ਗੋਲੀ ਹੁੰਦੀ ਆ ਜਿਹੜੀ ਜ਼ਬਾਨ 'ਤੇ ਰੱਖੀ ਜਾਂਦੀ ਆ, ਉਹ ਗੋਲੀ ਦਿੱਤੀ ਜਾਂਦੀ ਆ, ਉਸ ਤੋਂ ਬਾਅਦ ਜਿਹੜੀ ਨਸ਼ੇ ਦੀ ਥੋਟ ਹੈ ਜਿਹੜੀ ਉਹਨੂੰ ਵੱਜਦੀ ਆ ਉਹ ਘੱਟ ਹੋ ਜਾਂਦੀ ਆ।
ਪੰਜਾਬ ਸਰਕਾਰ ਹਰ ਇਲਾਕੇ 'ਚ ਕਹਿ ਰਹੇ ਆ ਵੀ ਨਸ਼ਾ ਛਡਾਊ ਕੇਂਦਰ ਸਰਕਾਰੀ ਖੋਲ੍ਹੇ ਜਾਣਗੇ। ਅੱਜ ਇੱਕ ਸੌ ਸਤਾਰਾਂ ਵਿਧਾਨ ਸਭਾ ਆ, ਪੰਜਾਬ ਸਰਕਾਰ ਅੰਮ੍ਰਿਤਸਰ ਦੀਆਂ ਨੌ ਵਿਧਾਨ ਸਭਾ, ਇੱਕ ਵੀ ਵਿਧਾਨ ਸਭਾ 'ਚ ਦੱਸਦੇ ਵੀ ਕਿਹੜਾ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਆ। ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਸਰਕਾਰੀ ਨਸ਼ਾ ਛਡਾਊ ਕੇਂਦਰ ਆ। ਕਿੰਨੇ ਹਰ ਪਿੰਡ ਦੇ ਵਿੱਚ ਤਕਰੀਬਨ ਤੀਹ ਤੋਂ ਚਾਲੀ ਬੱਚੇ ਨਸ਼ੇ ਦੀ ਡੋਜ਼ ਲੈ ਕੇ ਉਹਦੇ ਆਦੀ ਹੋ ਚੁੱਕੇ ਆ। ਉਹ ਗਰੀਬੀ ਗਰੀਬ ਪਰਿਵਾਰਾਂ ਦੇ ਵਿੱਚੋਂ ਆ। ਪੰਜਾਬ ਸਰਕਾਰ ਲੋਕਾਂ ਨੂੰ ਗੁੰਮਰਾਹ ਨਾ ਕੰਮ ਕਰਨ ਕਰੇ। ਜੇਕਰ ਲੋਕਾਂ ਦਾ ਭਲਾ ਕਰਨਾ ਚਾਹੁੰਦੀ ਆ ਤੇ ਹਰ ਵਿਧਾਨ ਸਭਾ 'ਚ ਇੱਕ ਨਸ਼ਾ ਛਡਾਊ ਕੇਂਦਰ ਖੋਲ੍ਹ ਕੇ ਇਹਨਾਂ ਨੂੰ ਚੰਗੀ ਦਵਾਈ ਦੇ ਕੇ ਇਹਨਾਂ ਦੀ ਸਿਹਤ ਨੂੰ ਤੰਦਰੁਸਤ ਕਰਨ ਦਾ ਉਪਰਾਲਾ ਕਰੇ। ਅੱਜ ਜਿਹੜੀ ਨਸ਼ਾ ਛਡਾਊ ਕੇਂਦਰ ਦੇ ਵਿੱਚੋਂ ਗੋਲੀ ਮਿਲ ਰਹੀ ਆ, ਮੈਂ ਕਈ ਸਾਥੀਆਂ ਨਾਲ ਮੇਰੀ ਮੁਲਾਕਾਤ ਹੋਈ, ਉਹ ਗੋਲੀ ਕਹਿੰਦੇ ਆ ਜਿਹੜਾ ਚਿੱਟਾ ਪੀ ਰਿਹਾ ਉਹਦੇ ਤੋਂ ਵੀ ਬਹੁਤ ਤੇਜ਼ ਚੱਲਦੀ ਆ। ਕਿੱਥੋਂ ਇਹ ਲੋਕ ਨਸ਼ਾ ਛੱਡ ਦੇਣਗੇ? ਨਸ਼ੇ ਨੂੰ ਛੱਡਣ ਦਾ ਜਿਹੜੀ ਦਵਾਈ ਆ ਪ੍ਰੋਪਰ ਚੰਗੀ ਦਿੱਤੀ ਜਾਵੇ ਤਾਂ ਜੋ ਗਰੀਬ ਲੋਕਾਂ ਦਾ ਭਲਾ ਹੋ ਸਕੇ।
ਪਰ ਅਸੀਂ ਦੇਖਿਆ ਸਹੋਤਾ ਸਾਹਿਬ, ਜਿੱਥੇ ਨਸ਼ੇੜੀ ਜਿਹੜੇ ਨਸ਼ਾ ਸਾਡੇ ਪੰਜਾਬ ਵਿੱਚ ਵੱਧ ਰਿਹਾ ਵਾ, ਅਸੀਂ ਦੇਖਿਆ ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ। ਪਿਛਲੇ ਤੁਸੀਂ ਦੇਖਿਆ ਜੰਡਿਆਲੇ ਵਿੱਚ ਇੱਕ ਜਿਹੜਾ ਵਪਾਰੀ ਸੀ, ਦੁਕਾਨਦਾਰ ਸੀ, ਉਸ ਕੋਲ ਵੀ ਜਿਹੜੀ ਆ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਸੀ ਅਤੇ ਉਸ ਤੋਂ ਬਾਅਦ ਉੱਤੇ ਗੋਲੀ ਵੀ ਚਲਾਈ ਗਈ ਸੀ। ਪਰ ਅਸੀਂ ਦੇਖਿਆ ਜਿੱਥੇ ਸਰਕਾਰਾਂ ਪੰਜਾਬ ਪੁਲਿਸ ਨਹੀਂ ਉਹ ਡਿਊਟੀ ਨਿਭਾ ਸਕੀ, ਉੱਥੇ ਜਿਹੜੇ ਕਿ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜਿਹੜੇ ਕਿ ਆਪਣੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਦੇ ਨਾਲ ਉੱਥੇ ਪਹਿਰਾ ਦਿੱਤਾ ਗਿਆ ਤੇ ਫਿਰ ਜਾ ਕੇ ਡਟ ਕੇ ਮੁਕਾਬਲਾ ਕੀਤਾ ਗਿਆ ਇਹਨਾਂ ਦਾ।
ਅੱਜ ਪੰਜਾਬ ਸਰਕਾਰ ਗੁੰਡੇ ਅਨਸਰਾਂ ਨੂੰ ਰੋਜ਼ ਫੜ ਕੇ ਜੇਲ੍ਹਾਂ 'ਚ ਧਕੇਲ ਰਹੀ ਆ, ਪਰ ਗੁੰਡੇ ਅਨਸਰਾਂ ਦਾ ਖੌਫ ਬਿਲਕੁਲ ਉਹਨਾਂ ਦੇ ਮਨ 'ਚ ਕੋਈ ਖੌਫ ਨਹੀਂ। ਮੈਂ ਤਾਜ਼ੀ ਮਿਸਾਲ ਜੰਡਿਆਲੇ ਵਿਧਾਨ ਸਭਾ ਦੀ ਦਿੰਦਾ। ਜੰਡਿਆਲੇ ਵਿਧਾਨ ਸਭਾ ਦੇ ਵਿੱਚ ਰੋਜ਼ਾਨਾ ਕਿਸੇ ਨਾ ਕਿਸੇ ਵਪਾਰੀ ਕੋ ਪੰਜਾਹ ਲੱਖ ਦੀ ਫਰੋਤੀ, ਦਸ ਲੱਖ ਦੀ ਫਰੋਤੀ ਮੰਗੀ ਜਾ ਰਹੀ ਆ। ਆ ਪਿਛਲੇ ਦਿਨੀ ਇੱਕ ਕਰਿਆਨਾ ਸਟੋਰ ਕੋ ਫਰੋਤੀ ਮੰਗੀ ਗਈ, ਉੱਥੇ ਗੋਲੀ ਚਲਾਈ ਗਈ, ਪਰ ਉੱਥੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਪਹੁੰਚੇ। ਉਹਨਾਂ ਨੇ ਜ਼ਿੰਮੇਵਾਰੀ ਲਈ ਵੀ ਜੇਕਰ ਪੰਜਾਬ ਪੁਲਿਸ ਇਹਨਾਂ ਨੂੰ ਗਾਰਡ ਨਹੀਂ ਦੇ ਸਕਦੀ ਤਾਂ ਉੱਥੇ ਦੋ ਨਿਹੰਗ ਸਿੰਘ ਉੱਥੇ ਸੂਰਮੇ ਬਿਠਾਏ ਜਾਣਗੇ, ਜਿਹੜੇ ਕਿ ਕਰਿਆਨਾ ਸਟੋਰ ਵਾਲਿਆਂ ਦੀ ਰੱਖਿਆ ਕਰੀ ਜਾਣਗੇ। ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਲੋਕ ਤੁਹਾਡੇ ਕੋਲ ਫਰਿਆਦ ਲੈ ਕੇ ਆਉਂਦੇ ਆ, ਪਰ ਤੁਸੀਂ ਉਹਨਾਂ ਨੂੰ ਅਣਗੌਲਿਆਂ ਤੁਹਾਡੀ ਪੁਲਿਸ ਕਰ ਰਹੀ ਆ। ਜਿਹਨੂੰ ਵੀ ਇਸ ਗੁੰਡੇ ਅਨਸਰਾਂ ਵੱਲੋਂ ਫਰੋਤੀ ਮੰਗੀ ਜਾਂਦੀ ਆ, ਮੇਰੀ ਬੇਨਤੀ ਆ ਤੁਹਾਨੂੰ, ਉਹਨੂੰ ਆਪਣੇ ਗਾਰਡ ਦਿੱਤੇ ਜਾਣ ਤਾਂ ਜੋ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਸਕੇ।
ਪਰ ਕੀ ਲੱਗਦਾ ਸਹੋਤਾ ਸਾਹਿਬ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਜਿਹੜਾ ਕਿ ਸਿਕਿਉਰਿਟੀ ਸਰਕਾਰਾਂ ਨੂੰ ਦੇਣੀ ਚਾਹੀਦੀ ਸੀ, ਅਸੀਂ ਦੇਖਿਆ ਵੀ ਬਾਬਾ ਜਿਹੜੇ ਕਿ ਮੇਜਰ ਸਿੰਘ ਸੋਢੀ ਉਹਨਾਂ ਵੱਲੋਂ ਜਿਹੜੀ ਸਿਕਿਉਰਿਟੀ ਦਿੱਤੀ ਗਈ ਹੈ, ਦੋ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਲਾ ਦਿੱਤੀਆਂ ਗਈਆਂ। ਕੀ ਲੱਗਦਾ ਵੀ ਹੁਣ ਉਸ ਦੁਕਾਨ ਵੱਲ ਕੋਈ ਮੂੰਹ ਕਰੂਗਾ ਵੀ?
ਦੇਖੋ, ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਤਾਂ ਬਾਬਾ ਮੇਜਰ ਸਿੰਘ ਸੋਢੀ ਜੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਾਹਿਬ ਨੇ ਜ਼ਿੰਮੇਵਾਰੀ ਲਈ ਆ ਵੀ ਅਸੀਂ ਇਸ ਕਰਿਆਨਾ ਸਟੋਰ ਵਾਲੇ ਦੀ ਜਾਨ ਮਾਲ ਦੀ ਰੱਖਿਆ ਕਰਾਂਗੇ। ਜੇ ਸਾਨੂੰ ਵੀ ਆਪਣੀ ਪਾਰਟੀ ਵੱਲੋਂ ਦੋ ਸਾਥੀ ਉੱਥੇ ਬਿਠਾਉਣੇ ਪਏ, ਅਸੀਂ ਵੀ ਆਪਣੀ ਜਥੇਬੰਦੀ ਵੱਲੋਂ, ਆਪਣੀ ਪਾਰਟੀ ਵੱਲੋਂ ਉਸ ਦੁਕਾਨਦਾਰ ਦੇ ਅੱਗੇ ਦੋ ਸਾਥੀ ਬਿਠਾ ਕੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ। ਮੈਨੂੰ ਪੂਰਨ ਵਿਸ਼ਵਾਸ ਆ ਵੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਜਿਨ੍ਹਾਂ ਨੇ ਆਪਣੇ ਜਥੇਦਾਰ ਸਾਹਿਬ ਉੱਥੇ ਬਿਠਾ ਕੇ ਜਿਹੜੀ ਜਾਨ ਮਾਲ ਦੀ ਰਾਖੀ ਕੀਤੀ ਆ, ਜਥੇਦਾਰ ਸਾਹਿਬ ਬੜੇ ਸੂਝਵਾਨ ਨੇ। ਉਹਨਾਂ ਇਸੇ ਕਰਕੇ ਆਪਣੀਆਂ ਨਿਹੰਗ ਸਿੰਘ ਫੌਜਾਂ ਤਿਆਰ ਕੀਤੀਆਂ ਵੀ ਜਿੱਥੇ ਗੁੰਡਾ ਅਨਸਰ ਬੇਖੌਫ ਹੋ ਕੇ ਲੋਕਾਂ ਕੋਲ ਫਰੋਤੀ ਮੰਗਦੇ ਆ, ਉਹਨਾਂ ਦੀ ਜੇਕਰ ਗੁੰਡਾ ਅਨਸਰ ਡਰਦੇ ਆ ਤੇ ਬਾਬਾ ਮੇਜਰ ਸਿੰਘ ਸੋਢੀ ਕੋਲ ਡਰਦੇ ਆ। ਸਾਨੂੰ ਪੂਰੀ ਆਸ ਆ ਵੀ ਉਹਨਾਂ ਦੁਕਾਨਦਾਰਾਂ ਦੀ ਜਾਨ ਮਾਲ ਦੀ ਰਾਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਆਪ ਕਰਨਗੇ ਜੀ।
ਕੀ ਲੱਗਦਾ ਨਹੀਂ ਸਹੋਤਾ ਸਾਹਿਬ, ਇਸ ਤਰ੍ਹਾਂ ਜਿਹੜੇ ਕਿ ਜੇਕਰ ਗੁਰੂ ਕੀ ਲਾਡਲੀਆਂ ਫੌਜਾਂ, ਜਿਵੇਂ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜਿਹੜਾ ਕਿ ਆਪਣੀਆਂ ਲਾਡਲੀਆਂ ਫੌਜਾਂ ਨੂੰ ਜਿਹੜਾ ਇਸ ਤੇ ਪਹਿਰਾ ਲਾ ਦਿੱਤਾ ਗਿਆ ਵਾ, ਕੀ ਲੱਗਦਾ ਨਹੀਂ ਜੇਕਰ ਇਸ ਤਰ੍ਹਾਂ ਪਿੰਡ ਪਿੰਡ ਜਾ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਆਪਣੀ ਨਿਹੰਗ ਸਿੰਘ ਫੌਜਾਂ ਵੱਲੋਂ ਉੱਥੇ ਪਹਿਰਾ ਲਾਇਆ ਜਾਵੇ, ਜਿਹੜਾ ਵੀ ਬਾਹਰੋਂ ਕੋਈ ਨਸ਼ਾ ਲੈ ਕੇ ਆਉਂਦਾ ਵਾ ਜਾਂ ਨਸ਼ਾ ਵੇਚਦਾ ਵਾ, ਜੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇ, ਕੀ ਲੱਗਦਾ ਵੀ ਵਧੀਆ ਕੰਮ ਕਰ ਰਹੀ ਹੈ? ਕੀ ਲੱਗਦਾ ਵੀ ਹੋਰ ਇਸੇ ਤਰ੍ਹਾਂ ਪਿੰਡਾਂ ਵਿੱਚ ਸਹਿਯੋਗ ਕਰਨਾ ਚਾਹੀਦਾ ਨਾਲ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਜੇਕਰ ਮੈਂ ਇੱਕ ਗੱਲ ਕਹਿਣ ਲੱਗਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਵੀ ਵੋਟ ਰਾਹੀਂ ਪੰਜਾਬ ਦਾ ਮੁੱਖ ਮੰਤਰੀ ਪੈਦਾ ਕੀਤਾ ਜਾਂਦਾ। ਜਦੋਂ ਪੰਜਾਬ ਦਾ ਮੁੱਖ ਮੰਤਰੀ ਪੈਦਾ ਕੀਤਾ ਜਾਂਦਾ, ਉਹਦਾ ਦੇਸ਼ ਦਾ ਪੰਜਾਬ ਦਾ ਰਾਜਾ ਹੁੰਦਾ। ਰਾਜੇ ਦਾ ਫਰਜ਼ ਹੈ ਆਪਣੀ ਪ੍ਰਜਾ ਦਾ ਖਿਆਲ ਰੱਖਣਾ।
ਰਾਜੇ ਕੋ ਪੰਜਾਬ ਪੁਲਿਸ ਆ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੱਥ ਖੜੇ ਕਰ ਦੇਣ ਤੇ ਅਸੀਂ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਦੋ ਚਾਰ ਆਪਣੇ ਜਥੇਬੰਦੀ ਦੇ ਨਿਹੰਗ ਸਿੰਘ ਖੜੇ ਕੀਤੇ ਜਾਣ, ਤਾਂ ਜੋ ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾ ਸਕੇ ਔਰ ਇਹਨਾਂ ਗੁੰਡਾ ਅਨਸਰਾਂ ਨੂੰ ਜਿਹੜੇ ਫਰੌਤੀਆਂ ਮੰਗਦੇ ਆ, ਉਹਨਾਂ ਕੋਲੋਂ ਲੋਕਾਂ ਦੀ ਰੱਖਿਆ ਕਰਾਈ ਜਾਵੇ। ਧੰਨਵਾਦ।
ਤੇ ਮੈਨੂੰ ਸਰ ਸੋਤਾ ਸਾਹਿਬ, ਲਾਸਟ ਸਵਾਲ ਮੇਰਾ, ਜਿਮਨੀ ਚੋਣਾਂ ਹੋਣ ਜਾ ਰਹੀ ਹੈ ਲੁਧਿਆਣੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਵੀ ਕਿਹੜੀ ਸਰਕਾਰ ਜਾਂ ਕਿਹੜੀ ਪਾਰਟੀ ਬਾਜੀ ਮਾਰੂਗੀ? ਕਿਉਂ ਅਸੀਂ ਦੇਖਿਆ ਕਹਿੰਦੇ ਪੰਜਾਬ ਵਿੱਚ ਜੇਕਰ ਆਮ ਆਦਮੀ ਪਾਰਟੀ ਆ ਤੇ ਆਮ ਆਦਮੀ ਪਾਰਟੀ ਦਾ ਹੀ ਉੱਥੋਂ ਦਾ ਵਿਧਾਇਕ ਬਣੂਗਾ, ਪਰ ਅਸੀਂ ਕਹਿੰਦੇ ਟੱਕਰ ਬਹੁਤ ਬਣੀ ਪਈ ਆ। ਇੱਕ ਬੰਨੇ ਜਿਹੜੇ ਕਾਂਗਰਸ ਦੇ ਉਹ ਨੇ ਆਸ਼ੂ ਨੇ, ਇੱਕ ਬੰਨੇ ਸੰਜੀਵ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ, ਹੋਰ ਵੀ ਪਾਰਟੀ ਦੇ ਉਮੀਦਵਾਰ ਨੇ, ਪੂਰਾ ਕਾਂਟੇ ਦਾ ਜ਼ੋਰ ਆ। ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰੂਗੀ ਉੱਥੇ?
ਅੱਜ ਜੋ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਆ, ਮੈਂ ਪੰਜਾਬ ਦੇ ਔਰ ਲੁਧਿਆਣਾ ਦੇ ਪੱਛਮੀ ਇਲਾਕਾ ਦੇ ਨਿਵਾਸੀਆਂ ਨੂੰ ਕਹਿੰਦਾ ਵੀ ਉੱਥੇ ਪੰਜਾਹ ਪਰਸੈਂਟ ਦਲਿਤ ਵੋਟ ਆ। ਪੰਜਾਬ ਦੀ ਸਰਕਾਰ ਨੂੰ ਸਾਢੇ ਬਾਰਾਂ ਪਰਸੈਂਟ ਕੋਟਾ ਜਿਹੜਾ ਇੱਕ ਅਗਸਤ ਮਾਣਯੋਗ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀ, ਅਸੀਂ ਪੂਰੀਆਂ ਸੱਠ ਵਿਧਾਨ ਸਭਾ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਦਿੱਤੇ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਦਾ ਹਜੇ ਕੋਈ ਵੀ ਆਪਣਾ ਜਿਹੜਾ ਚਿਹਰਾ ਸਾਹਮਣੇ ਨਹੀਂ ਲਿਆਂਦਾ। ਮੈਂ ਪੱਛਮੀ ਹਲਕੇ ਦੇ ਲੁਧਿਆਣੇ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਸਾਢੇ ਬਾਰਾਂ ਪਰਸੈਂਟ ਕੋਟਾ ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਡਾ ਨਹੀਂ ਲਾਗੂ ਕਰ ਰਹੇ ਤੇ ਸਾਨੂੰ ਪੱਛਮੀ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਨੂੰ ਮੂੰਹ ਤੋੜਵਾ ਜਵਾਬ ਦੇਣ ਲਈ ਉੱਥੋਂ ਦੇ ਵੋਟਰਾਂ ਨੂੰ ਅਪੀਲ ਕਰਦਾ ਵੀ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ, ਤਾਂ ਜੋ ਸਾਢੇ ਬਾਰਾਂ ਪਰਸੈਂਟ ਤੋਂ ਜਿਹੜਾ ਇਹ ਅਣਗੌਲਿਆਂ ਕਰ ਰਹੇ ਆ, ਇਹਨਾਂ ਨੂੰ ਜਵਾਬ ਵੀਹ ਸੌ ਸਤਾਈ ਤੋਂ ਪਹਿਲਾਂ ਹਲਕਾ ਵਿਧਾਨ ਸਭਾ ਲੁਧਿਆਣਾ ਦੀ ਪੱਛਮੀ 'ਚੋਂ ਮਿਲ ਸਕੇ।
ਬਿਲਕੁਲ ਜੀ, ਗੱਲ ਕਰੀਏ ਸਾਂਝੀ ਜਿਹੜੀ ਅੱਜ ਕੱਲ੍ਹ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ, ਅਸੀਂ ਦੇਖਿਆ ਵੀ ਹਮੇਸ਼ਾ ਭਗਵੰਤ ਸਿੰਘ ਮਾਨ ਹਮੇਸ਼ਾ ਗੱਲ ਕਰਦੇ ਨੇ ਵੀ ਉਹ ਮਾਸਟਰ ਦੇ ਪੁੱਤਰ ਨੇ, ਹਮੇਸ਼ਾ ਮਾਸਟਰ ਦੀ ਗੱਲ ਕਰਦੇ ਨੇ, ਤੇ ਅਸੀਂ ਦੇਖਿਆ ਵੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਅੱਜ ਜਿਹੜੇ ਕਿ ਉੱਥੇ ਮਾਸਟਰ ਨੇ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵੱਡੀ ਤਾਦਾਦ ਵਿੱਚ ਉੱਥੇ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਪੰਜਾਬ ਦੀ ਸਰਕਾਰ ਬਣਾਉਣੀ ਸੀ, ਤਿੰਨ ਚਾਰ ਮੁੱਦਿਆਂ ਤੇ ਪੰਜਾਬ ਦੀ ਸਰਕਾਰ ਬਣਾਉਣੀ: ਚੰਗੀ ਸਿੱਖਿਆ, ਪੰਜਾਬ 'ਚੋਂ ਨਸ਼ਾ ਖਤਮ, ਪੰਜਾਬ 'ਚੋਂ ਬੇਰੁਜ਼ਗਾਰੀ ਔਰ ਬੀਬੀਆਂ ਦੇ ਖਾਤੇ 'ਚ ਇੱਕ ਇੱਕ ਹਜ਼ਾਰ ਰੁਪਈਆ। ਇਹ ਕੋਈ ਵੀ ਮੰਗ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪੂਰੀ ਨਹੀਂ ਕੀਤੀ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਵੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਰਹੇ ਵੀ ਮੈਂ ਮਾਸਟਰ ਦਾ ਪੁੱਤ ਹਾਂ ਤੇ ਮੈਂ ਮਾਸਟਰਾਂ ਦੀ ਪਹਿਲ ਦੇ ਆਧਾਰ ਤੇ ਗੱਲ ਸੁਣੂਗਾ, ਪਰ ਅੱਜ ਪੰਜਾਬ ਦੇ ਬੇਰੁਜ਼ਗਾਰ ਟੀਚਰ, ਜਿਹੜੇ ਟੀਚਰਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ, ਅੱਜ ਲੁਧਿਆਣੇ ਦੀ ਧਰਤੀ ਤੇ ਉਹ ਇਕੱਠੇ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਗਾੜੀ ਆਪਣੀ ਝੋਲੀ ਅੱਡ ਰਹੇ ਆ ਵੀ ਸਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਨਾ ਤੁਸੀਂ ਨੌਕਰੀਆਂ ਦਿੱਤੀਆਂ, ਤੁਸੀਂ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਜੋ। ਆ ਪਿਛਲੇ ਦਿਨੀ ਯੂਨੀਵਰਸਿਟੀ ਦੇ ਵਿੱਚ ਇੱਕ ਸਾਡੀ ਹੀ ਭੈਣ ਇਹ ਗੱਲ ਕਹਿ ਰਹੀ ਸੀ ਵੀ ਅਸੀਂ ਨੌਕਰੀਆਂ ਤੋਂ ਵਾਂਝੇ ਹਾਂ, ਹਰ ਡਿਗਰੀ, ਹਰ ਟੈਸਟ ਪਾਸ ਕੀਤਾ, ਪਰ ਪੰਜਾਬ ਦੀ ਸਰਕਾਰ ਨੇ ਸਾਨੂੰ ਕੋਈ ਨੌਕਰੀ ਨਹੀਂ ਦਿੱਤੀ। ਪਰ ਮੈਂ ਉਹਨਾਂ ਟੀਚਰਾਂ ਦੇ ਹਮਾਇਤ ਦੇ ਵਿੱਚ ਇਹ ਬਿਆਨ ਦਿੰਦਾ ਵੀ ਅਸੀਂ ਤੁਹਾਡੇ ਨਾਲ ਆ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉੱਨੀ ਤਰੀਕ ਤੋਂ ਪਹਿਲੋਂ ਪਹਿਲੋਂ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤੇ ਅਸੀਂ ਜਲਦੀ ਤੁਹਾਡੇ ਨਾਲ ਮੁਲਾਕਾਤ ਕਰਕੇ ਇਸ ਦਾ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਸੰਘਰਸ਼ ਸ਼ੁਰੂ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇਹ ਸੀ ਗੱਲਬਾਤ ਕੀਤੀ ਕਵਲ ਸਹੋਤਾ, ਜਿਹੜੇ ਕਿ ਹਮੇਸ਼ਾ ਲੋਕਾਂ ਦੇ ਹੱਕ ਵਿੱਚ ਖੜਦੇ ਨੇ। ਅੱਜ ਖਾਸ ਕਰਕੇ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਕਿ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਵੱਲੋਂ ਜਿਹੜੇ ਕਿ ਵੱਡੀ ਰੈਲੀ ਰੱਖੀ ਗਈ ਸੀ ਅਤੇ ਉਹਨਾਂ ਨੇ ਨਾਲ ਸਹਿਯੋਗ ਦਿੱਤਾ ਗਿਆ ਤੇ ਵੱਖ-ਵੱਖ ਤੁਸੀਂ ਦੇਖਿਆ ਵੱਖ-ਵੱਖ ਨੁਮਾਇੰਦੇ, ਵੱਖ-ਵੱਖ ਧਾਰਮਿਕ ਆਗੂ ਜਿਹੜੇ ਇਸ ਰੈਲੀ ਵਿੱਚ ਪਹੁੰਚੇ ਨੇ ਅਤੇ ਉੱਥੇ ਅਸੀਂ ਦੇਖਿਆ ਜਿੱਥੇ ਸਰਕਾਰਾਂ ਫੇਲ ਹੋ ਗਈਆਂ ਵਾ ਯੁੱਧ ਨਸ਼ਿਆਂ ਵਿਰੁੱਧ ਨੂੰ ਮਾਮਲੇ ਲੈ ਕੇ, ਉੱਥੇ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜਿਹੜਾ ਕਿ ਹੁਣ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ ਅਤੇ ਪਿੰਡ ਦੇ ਵਿੱਚ ਪਹਿਰੇ ਲਾਏ ਜਾਣਗੇ ਨਿਹੰਗ ਸਿੰਘ ਫੌਜਾਂ ਵੱਲੋਂ, ਜਿਹੜਾ ਵੀ ਨਸ਼ਾ ਕਰਦਾ ਜਾਂ ਜਿਹੜਾ ਵੀ ਨਸ਼ਾ ਵੇਚਦਾ ਹੋਊਗਾ ਉਸ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਊਗੀ। ਅਤੇ ਉਹਨਾਂ ਕਿਹਾ ਵੀ ਹੁਣ ਜਿਹੜੇ ਕਿ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹੁਣ ਮੈਦਾਨ ਵਿੱਚ ਆ ਗਈਆਂ ਨੇ ਅਤੇ ਪੰਜਾਬ ਵਿੱਚੋਂ ਨਸ਼ਾ ਜਿਹੜਾ ਪਹਿਲ ਦੀ ਆਧਾਰ ਤੇ ਖਤਮ ਕੀਤਾ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਹਲਕਾ ਜੰਡਿਆਲਾ ਗੁਰੂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜੋ ਪੰਜਾਬ ਦੇ ਵਿੱਚ ਤਾਂ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਭੈੜੇ ਹਾਲਾਤ ਬਣੇ ਪਏ ਆ ਨਸ਼ਿਆਂ ਦੇ ਕਰਕੇ, ਜਾਂ ਦੁਕਾਨਦਾਰਾਂ ਕੋਲੋਂ, ਵਪਾਰੀਆਂ ਕੋਲੋਂ, ਜਿਹੜੇ ਵੀ ਛੋਟੇ ਦੁਕਾਨਦਾਰ ਆ ਉਹਨਾਂ ਕੋਲੋਂ ਵੀ ਫਰੌਤੀਆਂ ਮੰਗੀਆਂ ਜਾ ਰਹੀਆਂ, ਜੇ ਕੋਈ ਨਹੀਂ ਭਰ ਸਕਦਾ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ।
ਬਾਬਾ ਸਾਹਮਣੇ ਦੇ ਕੈਮਰੇ ਵੱਲ ਦੇਖ ਕੇ
ਸੋ ਸਾਡੇ ਜੰਡਿਆਲੇ ਦੇ ਬੜੇ ਬੁਰੇ ਹਾਲ ਸੀ। ਇਸ ਕਰਕੇ ਇਹ ਜਿਹੜੀ ਜਾਗਰੂਕਤਾ ਰੈਲੀ ਹੈ ਨਸ਼ਿਆਂ ਦੇ ਵਿਰੁੱਧ ਅਤੇ ਜਿਹੜੇ ਆ ਫਰੌਤੀਆਂ ਮੰਗਣ ਵਾਲੇ ਇਹਨਾਂ ਦੇ ਵਿਰੁੱਧ ਦੇ ਵਿੱਚ ਕੀਤੀ ਗਈ ਹੈ, ਜਿਸ ਦਾ ਪੂਰਾ ਪ੍ਰਬੰਧ ਸਾਡੇ ਮਾਨਯੋਗ ਭਾਈ ਮਨਜੀਤ ਸਿੰਘ ਮੁੱਖ ਸੇਵਾਦਾਰ ਬਾਬਾ ਜੀਵਨ ਸਿੰਘ ਸਰਬ ਸੇਵਾ ਸੁਸਾਇਟੀ, ਜਿਹੜੀ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਕੰਮ ਕਰ ਰਹੀ ਹੈ। ਲੋਕ ਭਲਾਈ ਦੇ ਕੰਮ, ਜਿਸ ਤਰ੍ਹਾਂ ਕਿਸੇ ਦੀ ਛੱਤ ਪਾਉਣੀ ਜਾਂ ਕਿਸੇ ਦੇ ਮਰੀਜ਼ ਦਾ ਇਲਾਜ ਕਰਾਉਣਾ, ਕਿਸੇ ਦੀ ਬੱਚੀ ਦਾ ਵਿਆਹ ਵਾ ਉਹਦੇ ਵਿੱਚ ਮਦਦ ਕਰਨੀ, ਜਿਹੜਾ ਵੀ ਲੋੜਵੰਦ ਇਹਨਾਂ ਕੋਲ ਪਹੁੰਚਦਾ ਉਹ ਮਦਦ ਕਰਦੇ। ਸੋ ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਇਹ ਮਹਾਨ ਰੈਲੀ ਯੁੱਧ ਨਸ਼ਿਆਂ ਵਿਰੁੱਧ ਰੱਖੀ ਗਈ ਹੈ। ਸੋ ਅੱਜ ਦੀ ਰੈਲੀ ਇਸ ਕਰਕੇ ਵੀ ਜ਼ਿਆਦਾ ਹੈ, ਇਹਦੀ ਅਹਿਮੀਅਤ ਆ, ਕਿਉਂਕਿ ਅੱਜ ਅਸੀਂ ਜਿਹੜਾ ਸਾਡੇ ਵੱਲੋਂ ਸਾਡੇ ਨਾਲ ਜੁੜੇ ਹੋਏ ਸਾਰੇ ਜਿੰਨੀਆਂ ਵੀ ਸੰਗਤਾਂ ਉਹਨਾਂ ਵੱਲੋਂ ਜੰਡਿਆਲਾ ਗੁਰੂ ਹਲਕੇ ਦਾ ਜਿਹੜਾ ਮੁੱਖ ਸੇਵਾਦਾਰ ਆ ਉਹ ਅਸੀਂ ਭਾਈ ਮਨਜੀਤ ਸਿੰਘ ਜੀ ਨੂੰ ਆਪਣੇ ਵੱਲੋਂ ਥਾਪ ਰਹੇ ਹਾਂ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਸੇਵਾ ਵੀ ਕਰਨਗੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ, ਵਿਧਾਨ ਸਭਾ ਦੀਆਂ ਆ ਰਹੀਆਂ, ਉਹਨਾਂ ਦੇ ਵਿੱਚ ਵੀ ਹਿੱਸਾ ਲਿਆ ਜਾ ਜਾਊਗਾ, ਕਿਉਂਕਿ ਇਹ ਇੱਕ ਵਪਾਰੀ ਨੇ, ਇੱਕ ਬਿਜ਼ਨਸਮੈਨ ਹਨ, ਇਹਨਾਂ ਦੇ ਕੋਲ ਇੰਡਸਟਰੀ ਆ। ਇਹ ਇਹਨਾਂ ਨੇ ਆਪਣੇ ਜਾਮਨਗਰ ਦੇ ਵਿੱਚ ਵੀ ਵੀਹ ਪੱਚੀ ਹਜ਼ਾਰ ਇਹਨਾਂ ਦੇ ਕੋਲ ਜਿਹੜੇ ਆ ਕੰਮ ਕਰਦੇ ਆ ਮਜ਼ਦੂਰ, ਲੇਬਰ ਜਾਂ ਇੰਜੀਨੀਅਰ। ਸੋ ਇਹ ਪੰਜਾਬ ਦੇ ਵਿੱਚ ਵੀ ਚਾਹੁੰਦੇ ਆ ਵੀ ਇੱਥੇ ਵੀ ਉਸਦਾ ਕਰਕੇ ਜੰਡਿਆਲੇ ਗੁਰੂ ਇਹਨਾਂ ਦਾ ਜਿਹੜਾ ਜੱਦੀ ਆਪਣਾ ਘਰ ਆ, ਇਹਨੂੰ ਚੁਣਿਆ ਗਿਆ ਕਿ ਸਭ ਤੋਂ ਪਹਿਲਾਂ ਇੱਥੇ ਜਿਹੜਾ ਨਸ਼ਾ ਵਾ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਕਾਰੋਬਾਰ ਦੇਵਾਂਗੇ, ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ।
ਕੀ ਲੱਗਦਾ ਜਿਵੇਂ ਬਾਬਾ ਜੀ ਸਰਕਾਰ ਨੇ ਕਿਹਾ ਸੀ ਵੀ ਇਕੱਤੀ ਮਈ ਤੱਕ ਨਸ਼ਾ ਖਤਮ ਕੀਤਾ ਜਾਊਗਾ, ਡੈਡਲਾਈਨ ਦਿੱਤਾ ਗਿਆ ਵਾ, ਕੀ ਲੱਗਦਾ ਹੁਣ ਜੂਨ ਦੀ ਬਾਰਾਂ ਤਰੀਕ ਹੋ ਗਈ ਆ, ਕੀ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ 'ਚੋਂ?
ਮਹਿੰਗਾ ਤੇ ਹੋਇਆ ਵਾ, ਖਤਮ ਹਾਲੇ ਹੋਣ ਦੇ ਕੋਈ ਅਸਾਰ ਨਹੀਂ ਆ। ਬਾਕੀ ਨਿੱਕੀਆਂ ਮੱਛੀਆਂ ਫੜੀਆਂ ਜਾ ਰਹੀਆਂ, ਵੱਡੇ ਮਗਰਮੱਛ ਜਿਹੜੇ ਆ ਉਹਨਾਂ ਵੱਲ ਨੂੰ ਕੋਈ ਹੱਥ ਨਹੀਂ ਪਾ ਰਿਹਾ। ਇਸ ਕਰਕੇ ਜਿਹੜੀ ਆ ਜਾਗਰੂਕਤਾ ਰੈਲੀ ਕੀਤੀ ਗਈ ਆ, ਕਿਉਂਕਿ ਜੇ ਸਰਕਾਰ ਤੇ ਕੋਈ ਆਸ ਲਾਊਗਾ, ਸਰਕਾਰ ਵੱਲੋਂ ਤੇ ਬਿਲਕੁਲ ਹੀ ਕੰਮ ਖਰਾਬ ਆ। ਅਸੀਂ ਤਾਂ ਕਰਕੇ ਸਾਰਿਆਂ ਲੋਕਾਂ ਨੂੰ ਇੱਥੇ ਇਕੱਠਾ ਕੀਤਾ ਵਾ ਕਿ ਤੁਸੀਂ ਆਪ ਹੰਬਲਾ ਮਾਰੋ, ਆਪ ਆਪਣੇ ਘਰਾਂ ਨੂੰ ਬਚਾਓ, ਤਾਂ ਜੋ ਜਿਹੜਾ ਇਹ ਨਸ਼ੇ ਤੇ ਆਪਣਾ ਪਾਬੰਦੀ ਲੱਗ ਸਕੇ, ਨਸ਼ੇ ਨੂੰ ਖਤਮ ਕੀਤਾ ਜਾ ਸਕੇ।
ਬਾਬਾ ਜੀ, ਅੱਜ ਦੇ ਇਸ ਜਿਹੜਾ ਪ੍ਰੋਗਰਾਮ ਸੀਗਾ, ਦੇ ਵਿੱਚ ਬੀਜੇਪੀ ਦੇ ਆਗੂ ਵੀ ਹੈਗੇ ਕਈ ਜਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਆਏ ਹੈਗੇ ਆ।
ਇੱਥੇ ਸਾ ਹਾਂ ਇੱਥੇ ਸਾਰੀਆਂ ਪਾਰਟੀਆਂ ਆਈਆਂ, ਸਾਰੀਆਂ ਧਾਰਮਿਕ ਸੰਸਥਾਵਾਂ ਆਈਆਂ, ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਆ ਲੋਕ ਪਹੁੰਚੇ ਹੋਏ ਆ। ਬਾਕੀ ਇਸ ਦੇ ਵਿੱਚੋਂ ਹੀ ਇਹ ਸਿੱਟਾ ਨਿਕਲਣਾ ਵਾ ਕਿ ਆਉਣ ਵਾਲੀ ਜਿਹੜੀ ਵਿਧਾਨ ਸਭਾ ਵਾ ਜਾਂ ਆਉਣ ਵਾਲੀਆਂ ਕੋਈ ਵੀ ਇਲੈਕਸ਼ਨਾਂ ਵਾ, ਉਹਨਾਂ ਦਾ ਕੀ ਆਪਾਂ ਕੀ ਫੈਸਲਾ ਕਰਨਾ, ਕਿਉਂਕਿ ਵੋਟਾਂ ਤੇ ਸੰਗਤ ਨੇ ਪਾਉਣੀਆਂ ਨਾ,
ਅੱਛਾ
ਬਿਲਕੁਲ,
ਤੇ ਸੰਗਤ ਨੂੰ ਜਿਹੜਾ ਆਪਣਾ ਕੋਈ ਨਹੀਂ ਕੰਮ ਚੰਗਾ ਕਰਕੇ ਦੇ ਰਿਹਾ, ਉਸ ਹਿਸਾਬ ਨਾਲ ਫਿਰ ਉਹ ਆਪਣਾ ਰਾਹ ਆਪ ਚੁਣਨਗੇ।
ਬਾਬਾ ਜੀ, ਉਹ ਸਤਾਈ ਦੀ ਇਲੈਕਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ ਕਿੰਨੀਆਂ ਕਿਹੜੀਆਂ ਵੋਟਾਂ ਦੀ ਗੱਲ?
ਜਿਮਨੀ ਚੋਣ ਦੀ ਗੱਲ ਕਰ ਰਹੇ ਲੁਧਿਆਣਾ ਦੀ।
ਨਹੀਂ ਨਹੀਂ ਸਤਾਈ ਦੀ ਇਲੈਕਸ਼ਨ ਬਾਰੇ ਜਿਮਨੀ ਚੋਣ ਦਾ ਤੇ ਚਲੋ ਆਪਣਾ ਹਾਕਮ ਧਿਰ ਨੂੰ ਹੀ ਫਾਇਦਾ ਹੁੰਦਾ, ਤੁਹਾਨੂੰ ਪਤਾ। ਅੱਗੇ ਜਿਹੜੀ ਸਤਾਈ ਬਾਰੇ ਆ ਰਹੀ ਆ, ਇਸੇ ਤਰ੍ਹਾਂ ਹੀ ਜਿਹੜੇ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੇ ਸਾਰੇ ਹਲਕੇ, ਉਹਨਾਂ ਦੇ ਵਿੱਚ ਜਾਗਰੂਕਤਾ ਰੈਲੀ ਹਰ ਇੱਕ ਹਲਕੇ ਦੇ ਵਿੱਚ ਕੀਤੀ ਜਾਊਗੀ।
ਬਾਬਾ ਜੀ, ਅੱਗੇ ਇਕਾਈਆਂ ਜਿਹੜੀਆਂ ਉਹ ਵੀ ਕੋਈ ਬਣਾਉਣਗੇ ਹੁਣ ਤੁਸੀਂ ਜਿੱਦਾਂ ਜੰਡਿਆ
ਇਕਾਈਆਂ ਸਾਡੀਆਂ ਆਲਰੇਡੀ ਬਣੀਆਂ ਹੋਈਆਂ ਦਸ਼ਮੇਸ਼ ਤਰਨਾ ਦਲ ਦੀਆਂ।
ਇਸ ਇਸ ਮੁੱਦੇ ਨੂੰ ਲੈ ਕੇ ਜੀ, ਨਸ਼ੇ ਦੇ ਮੁੱਦੇ ਨੂੰ,
ਆਪਾਂ ਬਸ ਨਸ਼ੇ ਦੇ ਮੁੱਦੇ ਤੇ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਲਾਮਬੰਦ ਕਰਨਾ। ਇਕਾਈਆਂ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹੇ ਦੇ ਜਥੇਦਾਰ, ਅੱਗੇ ਬਲਾਕ ਦੇ ਜਥੇਦਾਰ, ਤਹਿਸੀਲ ਦੇ, ਸਰਕਲ ਦੇ, ਸਾਰੇ ਉਹ ਸਾਡੇ ਜਿਹੜਾ ਢਾਂਚਾ ਬਣਿਆ ਹੋਇਆ ਪਹਿਲਾਂ ਹੀ।
ਮਾਲਵੇ ਵਿੱਚ ਵੀ ਕਿਤੇ ਗਾਂਹ?
ਕੀ ਲੱਗਦਾ
ਮਾਲਵੇ ਦੁਆਬੇ ਤੋਂ ਲੈ ਕੇ ਦੇਸ਼ ਦੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਦਸ਼ਮੇਸ਼ ਤਰਨਾ ਦਲ ਦਾ ਜਿਹੜਾ ਆਧਾਰ ਹੈਗਾ,
ਕੀ ਲੱਗਦਾ ਜਿਵੇਂ ਤੁਹਾਡੀ ਜਥੇਬੰਦੀ ਆ, ਨਿਹੰਗ ਸਿੰਘ ਜਥੇਬੰਦੀ ਆ, ਕੀ ਲੱਗਦਾ ਪਿੰਡ ਪਿੰਡ ਜਿਵੇਂ ਬਾਹਰੋਂ ਲੋਕੀ ਨੌਜਵਾਨ ਨਸ਼ਾ ਲੈ ਵੇਚਣ ਵਾਸਤੇ ਆਉਂਦੇ ਨੇ, ਕੀ ਲੱਗਦਾ ਪਿੰਡਾਂ 'ਚ ਕੋਈ ਪਹਿਰੇਦਾਰੀ ਵੀ ਕੀਤੀ ਜਾਊਗੀ?
ਇਹਦੇ ਪਹਿਲਾਂ ਹੀ ਕਰ ਰਹੇ ਹਾਂ ਅਸੀਂ, ਪਹਿਲਾਂ ਹੀ ਕਰ ਰਹੇ ਹਾਂ, ਪਰ ਸਾਡਾ ਪ੍ਰਸ਼ਾਸਨ ਸਹਿਯੋਗ ਨਹੀਂ ਕਰਦਾ।
ਹੂੰ
ਜੇ ਸਾਡੇ ਸਿੰਘ ਕਿਸੇ ਨੂੰ ਪਕੜਦੇ, ਉਲਟਾ ਸਿੰਘਾਂ ਦੇ ਪਰਚੇ ਕੀਤੇ ਜਾਂਦੇ ਜਾਂ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਵੀ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ।
ਹੂੰ
ਪਰ ਜਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ, ਖੁਦ ਹੀ ਇਹ ਜਿਹੜਾ ਸੰਭਾਲਣਾ ਪੈਣਾ। ਜਿਸ ਤਰ੍ਹਾਂ ਹੁਣ ਪਿਛਲੇ ਦਿਨੀ ਜੰਡਿਆਲਾ ਗੁਰੂ ਦੇ ਵਿੱਚ ਸੁਰਿੰਦਰ ਕੁਮਾਰ ਜਿਹੜੇ ਕਰਿਆਨੇ ਵਾਲੇ ਆ, ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ।
ਬਿਲਕੁਲ,
ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ, ਬਾਅਦ 'ਚ ਵੀ ਦੱਸਿਆ ਗਿਆ, ਪਰ ਨਹੀਂ ਉੱਥੇ ਕੋਈ। ਹੁਣ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੀ ਵੀ ਜ਼ਿੰਮੇਵਾਰੀ ਸਾਡੀ ਸੰਸਥਾ ਵੱਲੋਂ ਲਈ ਗਈ ਹੈ।
ਬਾਬਾ ਜੀ, ਜਿਹੜੀ ਅੱਜ ਦਾ ਜਿਵੇਂ ਹੈਗਾ ਪ੍ਰੋਗਰਾਮ, ਇਹੀ ਕਿ ਤੁਸੀਂ ਕਿਹਾ ਕਿ ਅਸੀਂ ਪਿੰਡਾਂ 'ਚ ਪਹਿਰੇ ਵੀ ਲਗਾ ਰਹੇ ਹਾਂ, ਅੱਜ ਦੀ ਚਰਚਾ ਸੀਗੀ ਕਿ ਡੀਆਈਜੀ ਜਾਂ ਐਸਐਸਪੀ ਆਉਣਗੇ, ਪੁਲਿਸ ਪ੍ਰਸ਼ਾਸਨ ਵੀ ਅੱਜ ਇਸ ਪਹੁੰਚਿਆ ਪ੍ਰੋਗਰਾਮ 'ਚ?
ਹਾਂਜੀ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਜੀ।
ਆਏ ਨਹੀਂ ਉਹ?
ਨਹੀਂ ਆ ਰਹੇ ਆ, ਕੋਈ ਆਉਣਗੇ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਠੀਕ ਹੈ ਜੀ।
ਪੁਲਿਸ ਵੱਲੋਂ ਕੋਈ ਸਹਿਯੋਗ ਦਾ ਤੁਹਾਨੂੰ ਆਸ਼ਵਾਸਨ?
ਪੂਰਾ ਸਹਿਯੋਗ ਦਿੱਤਾ ਗਿਆ ਜੀ ਸਾਨੂੰ ਪ੍ਰਸ਼ਾਸਨ ਦੇ। ਇਹ ਜਿਹੜੀ ਰੈਲੀ ਕਰਨ ਦੇ ਵਿੱਚ ਵੀ ਇਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ, ਅਤੇ ਸਾਨੂੰ ਹੋਰ ਵੀ ਕਦੇ ਜਿੱਦਾਂ ਕੋਈ ਗੱਲਬਾਤ ਕਰਨੀ ਹੋਵੇ, ਪੂਰਾ ਸਹਿਯੋਗ ਹੈ।
ਬਾਬਾ ਜੀ, ਇੱਕ ਆਖਰੀ ਸਵਾਲ ਹੈਗਾ ਕਿ ਸਰਕਾਰ ਦਾ ਦਾਅਵਾ ਹੈਗਾ ਯੁੱਧ ਨਸ਼ੇ ਵਿਰੁੱਧ ਚਲਾ ਕੇ ਮੁਹਿੰਮ ਤੇ ਉਹ ਨਸ਼ਾ ਖਤਮ ਕਰ ਰਹੇ ਨੇ। ਹੁਣ ਉਹਨਾਂ ਤੋਂ ਬਾਅਦ ਜਿਹੜਾ ਹੈਗਾ ਕਹਿ ਦਈਏ ਕਿ ਗੁਰੂ ਦੀ ਲਾਡਲੀ ਫੌਜ ਵੱਲੋਂ ਅੱਜ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਕਿ ਚੰਗਾ ਉਪਰਾਲਾ, ਚੰਗੀ ਸੇਧ ਨੌਜਵਾਨਾਂ ਨੂੰ ਦੇਣ ਦੇ ਲਈ।
ਨਹੀਂ ਵੇਖੋ ਜੀ, ਸਾਡੇ ਤੁਸੀਂ ਜਦੋਂ ਸਾਡੇ ਕਿਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਵੇਖਿਓ, ਇੰਨੀਆਂ ਮਾਤਾਵਾਂ ਸਵੇਰੇ ਆਉਂਦੀਆਂ ਜਾਂ ਸ਼ਾਮ ਨੂੰ ਰੋਜ਼ ਆਉਂਦੇ ਵੀ ਸਾਡੇ ਬੱਚੇ ਨੂੰ ਇੱਥੇ ਰੱਖੋ, ਇਹ ਨਸ਼ੇ ਕਰ ਰਿਹਾ, ਇਸ ਨੂੰ ਸੰਭਾਲੋ। ਅਤੇ ਜੇ ਅਸੀਂ ਆਪਣਾ ਨਸ਼ਾ ਮੁਕਤੀ ਕੇਂਦਰ ਜਾਂ ਵਿਦਿਆਲੇ ਬਣਾ ਕੇ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਰਕਾਰ ਕਹਿੰਦੀ ਆ ਵੀ ਤੁਸੀਂ ਆਪਣੇ ਆਪ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜੇ ਪ੍ਰੋਗਰਾਮ ਕਰ ਰਹੇ ਹਾਂ।
ਧੰਨਵਾਦ।
ਧੰਨਵਾਦ।
ਹਾਂਜੀ ਸਰ, ਅੱਜ ਜਿਹੜੀ ਨਸ਼ਿਆਂ ਵਿਰੁੱਧ ਰੈਲੀ ਰੱਖੀ ਗਈ ਹੈ, ਬਾਬਾ ਮੇਜਰ ਸਿੰਘ ਸੋਢੀ ਦਾ ਬੜਾ ਸਹਿਯੋਗ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਜਿਹੜੀ ਨਸ਼ਾ ਵਿਰੁੱਧ ਰੈਲੀ ਜਿਹੜੀ ਰੱਖੀ ਗਈ ਆ, ਪੂਰੇ ਪੰਜਾਬ ਦੇ ਵਿੱਚ ਮੁਹਿੰਮ ਵੀ ਚੱਲ ਰਹੀ ਆ ਯੁੱਧ ਨਸ਼ੇ ਵਿਰੁੱਧ।
ਹੂੰ
ਤੇ ਇਹ ਕੋਈ ਸਰਕਾਰ, ਕੋਈ ਇੱਕ ਮਹਿਕਮਾ, ਪੁਲਿਸ ਇਸ ਚੀਜ਼ ਨੂੰ ਠੱਲ ਨਹੀਂ ਪਾ ਸਕਦੀ ਜਿੰਨੀ ਦੇਰ ਤੱਕ ਆਮ ਜਨਤਾ ਦੀ, ਵੱਡੀਆਂ ਜਥੇਬੰਦੀਆਂ ਦੀ ਉਹਦੇ ਵਿੱਚ ਸ਼ਮੂਲੀਅਤ ਨਹੀਂ ਹੁੰਦੀ, ਕਿਉਂਕਿ ਇਹ ਜਿਹੜੀ ਪ੍ਰੋਬਲਮ ਆ, ਇਹ ਪ੍ਰੋਬਲਮ ਕੋਈ ਇੱਕ ਬਹੁਤ ਛੋਟੀ ਜਿਹੀ ਪ੍ਰੋਬਲਮ ਨਹੀਂ ਆ, ਇਹ ਅੱਜ ਇੱਕ ਪੂਰਾ ਮੈਨੈਂਸ ਬਣ ਗਿਆ ਵਾ। ਇਹਨੂੰ ਅਪਰੂਟ ਕਰਨ ਵਾਸਤੇ ਹਰ ਨਗਰ, ਮੁਹੱਲੇ, ਗਲੀ ਦੇ ਵਿੱਚ ਹਰੇਕ ਵਿਅਕਤੀ ਦੀ ਜਿਹੜੀ ਪਾਰਟੀਸਪੇਸ਼ਨ ਜ਼ਰੂਰੀ ਆ। ਸੋ ਮਹਾਂਪੁਰਖ ਇਸ ਗੱਲ ਵਾਸਤੇ ਵਧਾਈ ਦੇ ਪਾਤਰ ਨੇ ਕਿ ਮੇਰੇ ਹਿਸਾਬ ਨਾਲ ਕਿ ਹੁਣ ਤੱਕ ਤਾਂ ਸਰਕਾਰ ਵੱਲੋਂ ਹੀ ਜਾਂ ਪ੍ਰਸ਼ਾਸਨ ਵੱਲੋਂ ਹੀ ਜਿਹੜਾ ਯੁੱਧ ਨਸ਼ੇ ਵਿਰੁੱਧ ਲੜਿਆ ਜਾ ਰਿਹਾ ਸੀ, ਕਿ ਹੁਣ ਜਥੇਬੰਦੀਆਂ ਜਿੰਨੀ ਦੇਰ ਤੱਕ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰਦੀਆਂ, ਜਿੰਨੀ ਦੇਰ ਤੱਕ ਆਮ ਲੋਕ ਇਹਦੇ 'ਚ ਪਾਰਟੀਸਪੇਟ ਨਹੀਂ ਕਰਦੇ। ਤੇ ਵੱਡੀ ਗੱਲ ਇਹ ਕਿ ਜਿੰਨੇ ਇੱਥੇ ਮਰਦ ਬੈਠੇ ਨੇ, ਉਨੀਆਂ ਔਰਤਾਂ ਵੀ ਬੈਠੀਆਂ ਨੇ। ਸੋ ਪੂਰੇ ਸਮਾਜ ਦੀ ਜਿਹੜੀ ਪਾਰਟੀਸਪੇਸ਼ਨ ਆ, ਉਹ ਜਦੋਂ ਵਿੱਚ ਹੋਵੇਗੀ, ਫੇਰ ਹੀ ਜਿਹੜੀ ਇਹ ਜਿਹੜੀ ਮੂਵਮੈਂਟ ਆ, ਇਹਦੇ ਵਿੱਚ ਕਾਮਯਾਬੀ ਜਿਹੜੀ ਮਿਲੇਗੀ।
ਪਰ ਜਥੇਬੰਦੀ ਇਹ ਵੀ ਵਿੱਚ ਰੋਸ ਹੈ ਵੀ ਜਦੋਂ ਅਸੀਂ ਸਾਡੇ ਜਿਹੜੀਆਂ ਸਾਡੀਆਂ ਫੌਜਾਂ ਨੇ ਜੋ ਨਸ਼ੇ ਦੇ ਜਿਹੜੇ ਪਿੰਡ 'ਚ ਲੈ ਕੇ ਆਉਂਦੇ, ਉਹਨਾਂ ਨੂੰ ਫੜਾਉਂਦੇ ਆ ਜਾਂ ਉਹਨਾਂ ਦੀ ਕਾਰਵਾਈ ਕਰਦੇ ਆ, ਪੁਲਿਸ ਸਾਡੇ ਤੇ ਐਕਸ਼ਨ ਕਰ ਲੈਂਦੀ ਹੈ।
ਵੇਖੋ, ਇਹਦੇ ਤੇ ਇੱਕ ਹੈਲਪਲਾਈਨ ਚੱਲੀ, ਉਹਦੇ ਵਿੱਚ ਬਿਲਕੁਲ ਵੀ ਜਿਹੜਾ ਨਾਮ ਨਸ਼ਰ ਨਹੀਂ ਕੀਤਾ ਜਾਂਦਾ। ਪਰ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਬਹੁਤ ਸਾਰੇ ਪੁਲਿਸ ਪਰਸੋਨਲਸ ਤੇ ਵੀ ਕਾਰਵਾਈ ਹੋਈ ਆ ਕਿ ਜਿਹੜੇ ਨਾਮ ਨਸ਼ਰ ਕਰਦੇ ਆ ਜਾਂ ਥ੍ਰੈਟ ਕਰਦੇ ਆ ਜਾਂ ਜਿਹੜਾ ਕੋਈ ਨਸ਼ਾ ਵੇਚਣ ਵਾਲੇ ਦੀ ਮਦਦ ਕਰਦਾ ਵਾ ਜਾਂ ਇਨਵੋਲਵ ਹੁੰਦਾ ਆ, ਉਹਦੇ ਚੋਂ ਤੁਸੀਂ ਵੇਖੋ ਡੀਐਸਪੀ ਰੈਂਕ ਦੇ ਬੰਦੇ, ਕਾਂਸਟੇਬਲ ਰੈਂਕ ਦੇ ਬੰਦੇ ਜਾਂ ਹੋਰ ਕੋਈ ਸੀਨੀਅਰ ਰੈਂਕ ਦੇ ਅਫਸਰ ਵੀ ਜਿਹੜੇ ਵਿੱਚ ਆਏ, ਉਹਨਾਂ ਦੇ ਉੱਤੇ ਮੌਕੇ ਤੇ ਕਾਰਵਾਈ ਕੀਤੀ ਗਈ ਆ। ਸੋ ਇਹ ਇੱਕ ਸੋਸ਼ਲ ਪ੍ਰੋਬਲਮ ਬਣ ਗਈ ਜਿਹਦੇ ਵਿੱਚ ਜਿਹਦੇ ਵਿੱਚ ਅਸੀਂ ਇਹ ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਉਹਦੇ ਵਿੱਚ ਪੁਲਿਸ ਵੀ ਇਨਵੋਲਵ ਹੈ, ਪਰ ਜੇ ਹੈ ਉਹਨੂੰ ਨਾਲੋਂ ਨਾਲ ਉਹਨੂੰ ਜਿਹੜੀ ਉਹਦੀ ਸਜ਼ਾ ਵੀ ਦਿੱਤੀ ਜਾ ਰਹੀ ਆ।
ਖੈਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਪਰੀਸ਼ੀਏਟ ਕਰਨ ਦੀ ਲਈ ਪਹੁੰਚੇ ਇੱਥੇ ਜਥੇਬੰਦੀਆਂ ਨੂੰ?
ਬਿਲਕੁਲ, ਕਿਉਂਕਿ ਜਿਹੜੀ ਆ ਜਿਹੜਾ ਆਵਾਮ ਆ ਜਾਂ ਜਨਤਾ ਤੋਂ ਇਲਾਵਾ ਜਿਹੜਾ ਆ ਉਹ ਕੋਈ ਵੀ ਸਰਕਾਰ ਜਾਂ ਪ੍ਰਸ਼ਾਸਨ, ਉਹਦੇ ਕੋਲ ਇੰਨੀ ਮਸ਼ੀਨਰੀ ਨਹੀਂ ਆ ਕਿ ਉਹ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਕੋਈ ਵੀ ਮੂਵਮੈਂਟ ਜਿਹੜੀ ਆ ਉਹਦੇ ਵਿੱਚ ਸਫਲ ਹੋ ਹੀ ਨਹੀਂ ਸਕਦਾ। ਸੋ ਇਸ ਕਰਕੇ ਇਹਦੇ ਵਿੱਚ ਹੌਸਲਾ ਅਫਜ਼ਾਈ ਵਾਸਤੇ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਪਹੁੰਚੇ ਆ ਕਿ ਤਾਂ ਕਿ ਇਹ ਜਿਹੜੀ ਮੂਵਮੈਂਟ ਆ ਅੱਜ ਜਿਹੜੀ ਨਗਰ ਜੰਡਿਆਲਾ ਹਲਕੇ ਦੇ ਵਿੱਚ ਚੌਹਾਨ ਪਿੰਡ ਦੇ ਵਿੱਚ ਕੀਤੀ ਜਾ ਰਹੀ ਆ, ਇਸ ਤਰ੍ਹਾਂ ਦਾ ਉਪਰਾਲਾ ਪੂਰੇ ਪੰਜਾਬ ਦੇ ਵਿੱਚ ਹਰੇਕ ਨਗਰ, ਹਰੇਕ ਪਿੰਡ ਦੇ ਵਿੱਚ ਜਿਹੜਾ ਹੋਣਾ ਜ਼ਰੂਰੀ ਆ, ਤਾਂ ਹੀ ਇਹ ਜਿਹੜਾ ਪ੍ਰੋਬਲਮ ਹੈ ਇਹਨੂੰ ਐਡਰੈਸ ਕੀਤਾ ਜਾ ਸਕਦਾ।
ਠੀਕ, thank you.